Hello viewers, Doctor Sekhon ਪਟਿਆਲੇ ਤੋਂ। ਕਾਫੀ ਭਖਦਾ ਮੁੱਦਾ, ਬਹੁਤ ਦੇਰ ਤੋਂ ਮੇਰੇ ਕੋਲੇ ਕਾਫੀ ਮੈਸੇਜੇਸ ਆਏ ਕਿ ਬਲੱਡ ਪ੍ਰੈਸ਼ਰ ਤੇ ਕੋਈ ਵੀਡੀਓ ਜ਼ਰੂਰ ਬਣਾਓ। ਸੋ ਅੱਜ ਕਲੀਨਿਕ ਅਸੀਂ ਆਲਮੋਸਟ ਆਫ ਕਰਤਾ ਹੁਣ, ਤੇ ਜਾਂਦੇ ਜਾਂਦੇ ਮੈਂ ਸੋਚਿਆ ਚਲੋ 5-7 ਮਿੰਟ ਹੈਗੇ, ਆਪਾਂ ਕੁਝ ਬਲੱਡ ਪ੍ਰੈਸ਼ਰ ਤੇ ਗੱਲ ਕਰਦੇ ਹਾਂ ਅੱਜ। ਸੋ ਬਲੱਡ ਪ੍ਰੈਸ਼ਰ ਦਾ ਜਿਹੜਾ ਜਿੰਨਾ ਕੁ ਮੈਂ ਆਪਣੇ ਪ੍ਰੈਕਟੀਕਲ ਲਾਈਫ 'ਚ ਦੇਖਿਆ, ਆਲਮੋਸਟ 30 35 ਇਅਰਸ, 35 ਸਾਲ ਹੋ ਗਏ ਮੈਨੂੰ ਪ੍ਰੈਕਟਿਸ ਕਰਦੇ ਨੂੰ, ਜਿੰਨੇ ਵੀ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਆਏ, ਅਗਰ ਮੈਂ ਸਾਰਿਆਂ ਦਾ ਕਨਕਲੂਜਨ ਕੱਢ ਕੇ ਦੇਖਾਂ ਤਾਂ ਉਹਦੇ 'ਚ ਜਿਹੜੀਆਂ ਮੇਨ ਮੇਨ ਗੱਲਾਂ ਆਉਂਦੀਆਂ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦਾ ਕਿ ਬੀਪੀ ਹੁੰਦਾ ਕਿਉਂ ਹੈ ਤੇ ਆਪਾਂ ਇਹਦਾ ਨੈਚੁਰਲ ਵੇ 'ਚ ਸੋਲਿਊਸ਼ਨ ਕੀ ਕਰ ਸਕਦੇ ਹਾਂ। ਸੋ ਮੇਰੇ ਹਿਸਾਬ ਨਾਲ ਜਾਂ ਹੋਰ ਵੀ ਵਰਲਡ ਦੇ ਜਿਹੜੇ ਡਾਕਟਰਸ ਨੂੰ ਮੈਂ ਸੁਣਦਾ, ਤਾਂ ਸਾਰਿਆਂ ਨੇ ਅਲਟੀਮੇਟਲੀ ਇਹੀ ਤੱਤ ਕੱਢਿਆ ਕਿ ਬਲੱਡ ਪ੍ਰੈਸ਼ਰ ਦਾ ਜਿਹੜਾ ਸਭ ਤੋਂ ਮੇਨ ਕਾਜ਼ ਹੈਗਾ, ਰੂਟ ਕਾਜ਼ ਹੈ, ਉਹ ਹੈ ਸਟ੍ਰੈਸ, ਕੰਟੀਨਿਊ ਸਟ੍ਰੈਸ। ਕਿਸੇ ਨੇ ਕੁਝ ਸਾਡੇ ਬਾਰੇ ਚੰਗਾ ਮਾੜਾ ਬੋਲਿਆ, ਕਦੇ ਕੋਈ ਲੜਾਈ ਝਗੜਾ ਹੋਇਆ ਜਾਂ ਕੋਰਟ ਕੇਸਿਸ, ਪੁਲਿਸ ਕੰਪਲੇਂਟਸ, ਫਿਰ ਬੰਦੇ ਦੇ ਮਾਈਂਡ 'ਚ ਕੰਟੀਨਿਊਸਲੀ ਉਹੀ ਫਾਈਲ ਬਾਰ-ਬਾਰ ਬਾਰ-ਬਾਰ ਚੱਲਦੀ ਹੈ, ਤਾਂ ਮਾਈਂਡ ਕੰਟੀਨਿਊਸਲੀ ਔਨ ਰਨ ਰਹਿੰਦਾ, ਔਨ ਰਨ ਕੰਟੀਨਿਊਸ ਦੌੜਦਾ ਰਹਿੰਦਾ। ਉਹਦੇ ਨਾਲ ਹੌਲੀ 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 ਫਿਰ ਬੀਪੀ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਅੱਗ ਬਲ ਰਹੀ ਸੀ, ਅੱਗ ਲੱਗੀ ਹੋਈ ਸੀ, ਅਸੀਂ ਅੱਗ ਬੁਝਾਉਣੀ ਸੀ, ਪਰ ਅਸੀਂ ਉਹਦੇ ਉੱਪਰ ਪੈਟਰੋਲ ਪਾਤਾ। ਮੀਨਸ ਸਟ੍ਰੈਸ ਤਾਂ ਚੱਲ ਰਿਹਾ ਸੀ, ਬਟ ਉਹਦੇ ਨਾਲ ਹੋਇਆ ਕੀ? ਉਹਦੇ ਨਾਲ ਜਿੱਥੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਈ ਕਿ ਚਲੋ ਮਸਲਾ ਹੱਲ ਹੋ ਜਾਣਾ ਕਿਸੇ ਨਾ ਕਿਸੇ ਢੰਗ ਨਾਲ, ਜੋ ਵੀ ਤੁਹਾਡਾ ਝਗੜਾ ਹੈ ਜਾਂ ਸਟ੍ਰੈਸ ਹੈ ਜੋ ਵੀ, ਬਟ ਉਸ ਸਟ੍ਰੈਸ ਦੇ ਵਿੱਚ ਅਸੀਂ ਪਾਣੀ ਪੀਣਾ ਘਟਾ ਦਿੰਦੇ ਹਾਂ। ਇਹਨੂੰ ਕਹਿੰਦੇ ਨੇ ਡੀਹਾਈਡਰੇਸ਼ਨ। ਜਦੋਂ ਤੁਹਾਡਾ ਪਾਣੀ ਪੀਣਾ ਘਟ ਗਿਆ ਤਾਂ ਬੀਪੀ ਹੌਲੀ ਹੌਲੀ ਪਰਮਾਨੈਂਟ ਹੋਣ ਵਾਲੇ ਪਾਸੇ ਚੱਲ ਪੈਂਦਾ ਹੈ। ਤੁਸੀਂ ਕਰਨਾ ਕੀ ਹੈ ਜੀ, ਮੈਂ ਤੁਹਾਨੂੰ ਸੋਲਿਊਸ਼ਨ ਬਾਅਦ ਚ ਦੱਸਦਾ। ਨੰਬਰ 1 ਤਾਂ ਹੈ ਕਿ ਡੀਹਾਈਡਰੇਸ਼ਨ, ਵਾਟਰ ਇਨਟੇਕ ਮਿਨੀਮਮ ਹੋ ਗਈ ਤਾਂ ਹੌਲੀ ਹੌਲੀ ਜਿਹੜਾ ਬੀਪੀ ਉਹ ਅਪ ਸਾਈਡ ਤੇ ਰਹਿਣਾ ਸ਼ੁਰੂ ਹੋ ਜਾਂਦਾ, ਸਿਸਟੋਲਿਕ ਵੀ ਅਪ ਹੋ ਜਾਂਦਾ ਤੇ ਡਾਇਸਟੋਲਿਕ ਵੀ ਉੱਪਰ ਚਲਾ ਜਾਂਦਾ। ਨੰਬਰ 2 ਤੇ ਜਿਹੜਾ ਮੈਂ ਕਾਜ਼ ਨੋਟ ਕੀਤਾ ਉਹ ਲੈਕ ਆਫ ਸਨ ਐਕਸਪੋਜ਼ਰ। ਅਸੀਂ ਅੰਦਰ ਵੜ ਗਏ। ਪਹਿਲਾਂ ਲੋਕ ਜ਼ਿਆਦਾਤਰ ਟਾਈਮ ਬਾਹਰ ਰਹਿੰਦੇ ਸੀ। ਸੂਰਜ ਦੇਵਤਾ ਸਾਡੇ ਬਹੁਤ ਵੱਡੇ ਦੋਸਤ ਨੇ, ਦੁਸ਼ਮਣ ਨਹੀਂ ਹੈਗੇ। ਬਟ ਅੱਜ ਕੱਲ੍ਹ ਲੋਕ ਕਹਿੰਦੇ ਜੀ ਟੈਨਿੰਗ ਹੋ ਜਾਂਦੀ ਹੈ, ਇਸ ਕਰਕੇ ਅਸੀਂ ਸਨਸਕਰੀਨ ਯੂਜ਼ ਕਰਨ ਲੱਗ ਗਏ। ਏਸੀ ਚੱਲਦੇ ਰਹਿੰਦੇ ਨੇ ਕੰਟੀਨਿਊਸ ਥਰੂ ਆਊਟ ਦਾ ਡੇ, ਅਸੀਂ ਇਨਸਾਈਡ ਹੁੰਦੇ ਹਾਂ। ਸਨ ਐਕਸਪੋਜ਼ਰ ਨਹੀਂ ਹੈ ਤਾਂ ਤੁਹਾਡੀ ਬਾਡੀ 'ਚ ਵਿਟਾਮਿਨ ਡੀ ਘਟ ਜਾਣਾ ਹੈ। ਵਿਟਾਮਿਨ ਡੀ ਘਟ ਗਿਆ, ਕੈਲਸ਼ੀਅਮ ਆਟੋਮੈਟਿਕ ਡਿਪਲੀਟ ਹੋ ਜਾਣਾ ਹੈ। ਨੈਕਸਟ ਜਿਹੜੀ ਚੀਜ਼ ਹੈ, lack of greens. Lack of greens means ਤੁਸੀਂ ਹਰੀਆਂ ਚੀਜ਼ਾਂ, ਪੱਤੇਦਾਰ ਚੀਜ਼ਾਂ ਘੱਟ ਖਾਣੀਆਂ ਸ਼ੁਰੂ ਕਰਤੀਆਂ, ਅਸੀਂ ਫਾਸਟ ਫੂਡ ਵਾਲੇ ਪਾਸੇ ਹੋ ਗਏ।
ਇਹਦੇ ਨਾਲੋਂ ਨੈਕਸਟ ਹੈ ਸ਼ੂਗਰ, ਚੀਨੀ ਬਹੁਤ ਜ਼ਿਆਦਾ ਖਤਰਨਾਕ ਹੈ। ਕਣਕ ਜਿਹੜੀ ਗਲੂਟਨ ਹੈ, not only ਕਣਕ, ਜਿਹਦੇ 'ਚ ਵੀ ਗਲੂਟਨ ਹੈ, ਉਹਨੇ ਤੁਹਾਡਾ ਸੱਤਿਆਨਾਸ਼ ਮਾਰਨਾ ਹੀ ਮਾਰਨਾ ਹੈ। ਚੀਨੀ ਨੇ ਵੀ ਡਾਈਜੈਸਟ ਹੋਣ ਲਈ ਤੁਹਾਡੀ ਬਾਡੀ 'ਚੋਂ ਕੈਲਸ਼ੀਅਮ ਖਿੱਚਣਾ ਹੈ ਤੇ ਗਲੂਟਨ ਨੇ ਤੁਹਾਡੀ ਇੰਟੈਸਟਾਈਨ ਨੂੰ ਜਾ ਕੇ ਲੌਕ ਕਰ ਦੇਣਾ ਹੈ। ਇਹ ਚੀਜ਼ਾਂ ਬਹੁਤ ਖਤਰਨਾਕ ਨੇ। ਫਿਰ ਸਟ੍ਰੈਸ ਦੀ ਮੈਂ ਗੱਲ ਤੁਹਾਨੂੰ ਦੱਸਤੀ, ਪਲੱਸ ਤੁਸੀਂ ਆਪਣੇ ਥਾਟ ਪ੍ਰੋਸੈਸ ਨੂੰ ਜਦ ਤੱਕ ਕੰਟਰੋਲ ਨਹੀਂ ਕਰੋਗੇ ਨਾ, ਤਾਂ ਮਸਲਾ ਹੱਲ ਨਹੀਂ ਹੋਣਾ। ਤਾਂ ਆਪਾਂ ਹੁਣ ਆਉਂਦੇ ਹਾਂ ਸੋਲੂਸ਼ਨ ਵਾਲੇ ਪਾਸੇ। ਮੈਂ ਤੁਹਾਨੂੰ ਦੱਸਦਾ ਕਾਜ਼ ਕਿ ਆਹ ਆਹ ਮੋਟੇ-ਮੋਟੇ ਕਾਜ਼ ਜਿਹੜੇ ਦੱਸੇ ਨੇ, ਹੋਰ ਵੀ ਹੋਣਗੇ ਕਾਜ਼ਸ ਬਹੁਤ। ਤਾਂ ਇਹਦੇ 'ਚ ਆਪਾਂ ਫਿਰ ਚਲੋ ਮੰਨ ਲਓ ਬਲੱਡ ਪ੍ਰੈਸ਼ਰ ਹੋ ਗਿਆ, ਤਾਂ ਨੈਚੁਰਲ ਬਲੱਡ ਥਿਨਰਸ ਕਿਹੜੇ ਕਿਹੜੇ ਨੇ, ਮੈਂ ਤੁਹਾਨੂੰ ਉਹਨਾਂ ਬਾਰੇ ਥੋੜ੍ਹਾ ਜਿਹਾ ਅਗਾਹ ਕਰ ਦਿੰਦਾ ਕਿ ਆਪਾਂ ਜ਼ਰੂਰੀ ਨਹੀਂ ਕਿ ਆਪਾਂ ਨੇ ਜੋ ਆਪਾਂ ਨੂੰ so called modern science blood thinners ਦਿੰਦੀ ਹੈ ਜਾਂ ਬੀਪੀ ਦੀਆਂ ਟੈਬਲੇਟਸ ਦਿੰਦੀ ਹੈ, ਤੁਸੀਂ ਉਹ ਤੋਂ ਬਿਨਾਂ ਨੈਚੁਰਲ ਵੇ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰ ਸਕਦੇ ਹੋ, ਬਹੁਤ ਕੰਫਰਟੇਬਲੀ ਮੇਨਟੇਨ ਕਰ ਸਕਦੇ ਹੋ। ਸਭ ਤੋਂ ਨੰਬਰ 1 ਤੇ ਹੈ ਵਾਟਰ ਇਨਟੇਕ। ਪਾਣੀ 2 ਤੋਂ 2.5 ਲੀਟਰ ਐਵਰੀ ਡੇ ਪੀਣਾ ਬਹੁਤ ਜ਼ਰੂਰੀ ਹੈ। ਮੇਰਾ ਆਲਮੋਸਟ 3 ਲੀਟਰ ਮਿਨੀਮਮ ਹੁੰਦਾ ਐਵਰੀ ਡੇ, 3 ਤੋਂ ਉੱਪਰ ਹੀ ਚਲਾ ਜਾਂਦਾ। ਮੈਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨਹੀਂ ਹੈ, ਮੇਰਾ ਬਿਲਕੁਲ ਨਾਰਮਲ ਰਹਿੰਦਾ ਬੀਪੀ। ਪਾਣੀ ਕਦੋਂ ਪੀਣਾ ਤੇ ਕਿਵੇਂ ਪੀਣਾ ਬਹੁਤ ਇੰਪੋਰਟੈਂਟ ਹੈ। ਤੁਸੀਂ ਪਾਣੀ ਨੂੰ ਖਾਣਾ ਹੈ ਤੇ ਖਾਣੇ ਨੂੰ ਪੀਣਾ ਹੈ। ਮੀਨਸ ਪਾਣੀ ਦਾ ਗਲਾਸ ਲਿਆ, ਉਹਨੂੰ ਸਿਪ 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 ਕਰਕੇ ਹੌਲੀ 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 ਪੀਣਾ ਹੈ। ਖਾਣੇ ਤੋਂ ਅੱਧਾ ਘੰਟਾ ਪਹਿਲਾਂ ਜਾਂ ਘੰਟਾ ਬਾਅਦ ਵਿੱਚ ਪੀਣਾ ਹੈ, ਰਾਈਟ? ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੀ ਬਾਡੀ ਦੀ ਡੀਹਾਈਡਰੇਸ਼ਨ ਨੂੰ ਓਵਰਕਮ ਕਰਨ ਲਈ ਉਹਨੂੰ ਹਾਈਡਰੇਟ ਕਰਨਾ ਪੈਂਦਾ ਹੈ। ਸਾਇੰਸ ਨੇ ਹੁਣੇ ਦੱਸਿਆ, ਕਹਿੰਦੇ ਇੱਕ ਬੰਦੇ ਦੇ ਐਵਰੇਜ ਅਡਲਟ ਦੀ ਬਾਡੀ ਚੋਂ 1.5 ਤੋਂ 2 ਲੀਟਰ ਪਾਣੀ ਐਵਰੀ ਡੇ ਬਾਹਰ ਨਿਕਲਦਾ, ਡਿਪੈਂਡਿੰਗ ਅਪਨ ਦਾ ਕਲਾਈਮੇਟ। ਯੂਰਿਨ ਦੇ ਨਾਲ, ਸਵੈਟ ਦੇ ਨਾਲ ਸਾਡੀ ਬਾਡੀ ਚੋਂ 1.5 ਤੋਂ 2 ਲੀਟਰ ਪਾਣੀ ਬਾਹਰ ਨਿਕਲਣਾ ਹੀ ਨਿਕਲਣਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਸੋ ਉਹਨੂੰ ਕੰਪਨਸੇਟ ਕਰਨਾ ਬਹੁਤ ਜ਼ਰੂਰੀ ਹੈ, ਬਾਡੀ ਨੂੰ ਹਾਈਡਰੇਟ ਕਰਨਾ ਬਹੁਤ ਜ਼ਰੂਰੀ ਹੈ। ਬਲੱਡ ਪ੍ਰੈਸ਼ਰ ਦਾ ਸਭ ਤੋਂ ਨੰਬਰ 1 ਰੀਜ਼ਨ ਹੈ ਇਹ। ਫਿਰ ਉਸ ਤੋਂ ਬਾਅਦ ਹੈਗਾ ਕਿ ਅਕਸਰ ਡਾਕਟਰਸ ਨਮਕ ਬੰਦ ਕਰਾ ਦਿੰਦੇ ਨੇ, ਕਹਿੰਦੇ ਜੀ ਨਮਕ ਬੰਦ ਕਰ ਦਿਓ। ਬਹੁਤ ਮੈਂ ਪਰਸਨਲ ਲੈਵਲ ਤੇ ਮੇਰੇ ਪੇਸ਼ੈਂਟਸ ਨੂੰ ਮੈਂ ਵੀ ਗਾਈਡ ਕਰਦਾ, ਔਰ ਤੁਸੀਂ ਜਿਹੜਾ ਨਾਰਮਲ ਟੇਬਲ ਸਾਲਟ ਹੈ, ਰਿਫਾਈਨਡ ਸਾਲਟ ਹੈ, ਉਹ ਸਿਰਫ ਦੋ ਮਿਨਰਲਸ ਨੇ, ਸੋਡੀਅਮ ਕਲੋਰਾਈਡ, ਉਹਨੇ ਤੁਹਾਡਾ ਬੀਪੀ ਸ਼ੂਟ ਕਰਾਉਣਾ ਹੀ ਕਰਾਉਣਾ ਹੈ। ਬਟ ਤੁਸੀਂ ਹਿਮਾਲਯਨ ਸਾਲਟ, ਪਿੰਕ ਸਾਲਟ, ਉਸ ਤੋਂ ਵੀ ਉੱਪਰ ਹੈ ਸੈਲਟਿਕ ਸੀ ਸਾਲਟ। ਹਿਮਾਲਯਨ ਸਾਲਟ ਦੇ ਵਿੱਚ 75 ਮਿਨਰਲਸ ਨੇ ਜਿਹੜੇ ਸਾਡੇ ਬਾਡੀ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਬਟ ਜਿਹੜਾ ਸੈਲਟਿਕ ਸੀ ਸਾਲਟ ਹੈ ਉਹਦੇ 'ਚ 82 ਮਿਨਰਲਸ ਨੇ, 82 ਮਿਨਰਲਸ ਨੇ ਉਹਦੇ 'ਚ। ਸਭ ਤੋਂ ਜਿਹੜਾ ਵੱਡਾ ਪਲੱਸ ਪੁਆਇੰਟ ਹੈ, ਜਿਹੜਾ ਹਿਮਾਲਯਨ ਸਾਲਟ 'ਚ ਬਹੁਤ ਘੱਟ ਹੈ, ਉਹ ਹੈ ਮੈਗਨੀਸ਼ੀਅਮ। ਮੈਗਨੀਸ਼ੀਅਮ ਥਰਸਟੀ ਸਾਲਟ ਹੈ, ਥਰਸਟੀ ਸਾਲਟ, ਉਹ ਪਾਣੀ ਨੂੰ ਸੋਖਦਾ ਹੈ। ਸੋ ਤੁਸੀਂ ਅਗਰ ਬੀਪੀ ਦੀ ਪ੍ਰੋਬਲਮ ਹੈ, ਉਹਦੇ 'ਚ ਆਪਾਂ ਸੈਲਟਿਕ ਸੀ ਸਾਲਟ ਥੋੜ੍ਹੀ ਕੁਆਂਟਿਟੀ 'ਚ ਯੂਜ਼ ਕਰ ਸਕਦੇ ਹਾਂ, ਜਿਹੜਾ ਤੁਹਾਡੇ ਪਾਣੀ ਨੂੰ ਤੁਹਾਡੀ ਬਾਡੀ 'ਚ ਅਬਜ਼ੌਰਬ ਕਰੇਗਾ, ਤੁਹਾਡੀ ਡੀਹਾਈਡਰੇਸ਼ਨ ਨੂੰ ਟਰੀਟ ਕਰੇਗਾ। Celtic sea salt easily available ਹੈ, ਆਨਲਾਈਨ ਮਿਲ ਜਾਂਦਾ ਹੈ।
ਨੈਕਸਟ ਹੈ cayenne pepper. Cayenne pepper please note ਕਰ ਲਿਓ, ਬਹੁਤ ਅੱਛੀ ਹਰਬ ਹੈ। ਬੇਸਿਕਲੀ ਮਿਰਚ ਹੈ, ਬਟ ਮਿਰਚ ਦੀ ਡਿਫਰੈਂਟ ਵੈਰਾਈਟੀ ਹੈ, ਜਿਹੜੀ ਸਾਡੇ ਬਲੱਡ ਨੂੰ ਥਿਨ ਕਰਦੀ ਹੈ। ਈਵਨ ਕੁਝ ਡਾਕਟਰਸ ਨੇ ਵੀ ਕਿਹਾ, ਕਹਿੰਦੇ ਮੰਨ ਲਓ ਬ੍ਰੇਨ ਸਟ੍ਰੋਕ ਹੋ ਗਿਆ ਜਾਂ ਹਾਰਟ ਅਟੈਕ ਹੋ ਗਿਆ, ਤੁਸੀਂ ਕਾਇਨ ਪੈਪਰ ਦਾ ਕੈਪਸੂਲ ਦੇ ਦਿਓ ਜਾਂ ਕਾਇਨ ਪੈਪਰ ਦਾ ਅੱਧਾ ਚਮਚਾ ਸਿੱਧਾ ਮੂੰਹ ਦੇ ਵਿੱਚ ਪਾ ਦਿਓ, ਤਾਂ ਬੰਦੇ ਦਾ ਹਾਰਟ ਅਟੈਕ ਤੋਂ ਵੀ ਬਹੁਤ ਚਾਂਸਸ ਨੇ ਕਿ ਬੰਦਾ ਬਚ ਜਾਏਗਾ। ਇੰਨਾ ਕੁਇਕਲੀ ਬਲੱਡ ਨੂੰ ਥਿਨ ਕਰਦੀ ਹੈ ਕਾਇਨ ਪੈਪਰ, ਬਹੁਤ ਇਫੈਕਟਿਵ ਚੀਜ਼ ਹੈ। ਫਿਰ ਸਾਡਾ ਦੇਸੀ ਨੁਸਖਾ ਆ ਗਿਆ ਜੀ, ਲਸਣ, ਗਾਰਲਿਕ, ਬਹੁਤ ਅੱਛਾ ਨੈਚੁਰਲ ਬਲੱਡ ਥਿਨਰ ਹੈ। ਫਿਰ ਸਾਡੇ ਅਦਰਕ ਭਾਈ ਸਾਹਿਬ, ਬਹੁਤ ਅੱਛਾ ਬਲੱਡ ਥਿਨਰ ਹੈ। ਇਹ ਚੀਜ਼ਾਂ ਆਪਾਂ ਨਾ ਇਹਨਾਂ ਚੀਜ਼ਾਂ ਤੋਂ ਦੂਰ ਚਲੇ ਗਏ ਆਪਾਂ। ਆਪਾਂ ਕਹਿੰਦੇ ਹਾਂ ਕਿ ਬਣੀ ਬਣਾਈ ਗੋਲੀ ਮਿਲ ਗਈ, ਉਹ ਸਿੱਟੋ ਤੇ ਆਪਣਾ ਖੂਨ ਪਤਲਾ ਕਰ ਲਓ। ਨਹੀਂ, ਤੁਸੀਂ ਨੇਚਰ ਦੇ ਨੇੜੇ ਰਹਿ ਕੇ ਦੇਖਿਓ, ਬਹੁਤ ਇਫੈਕਟਿਵ ਚੀਜ਼ਾਂ ਨੇ। ਨੈਕਸਟ ਹੈ ਚੀਆ ਸੀਡਸ, ਵੈਰੀ ਇਫੈਕਟਿਵ, ਇਹ ਵੀ ਬਲੱਡ ਥਿਨਰ ਦਾ ਕੰਮ ਕਰਦੇ ਨੇ। ਇਹ ਹੈ ਚੀਆ ਸੀਡਸ। ਹੁਣ ਨਾਰਮਲੀ ਜੋ ਮੈਂ ਪ੍ਰੈਕਟੀਕਲ ਲਾਈਫ 'ਚ ਦੇਖਿਆ, ਚੀਆ ਸੀਡਸ ਹੈਗੇ ਗਰਮੀਆਂ ਲਈ। ਜਿਉਂ ਹੀ ਹੁਣ ਅਕਤੂਬਰ ਔਨਵਰਡਸ ਤੁਸੀਂ ਫਲੈਕਸ ਸੀਡਸ, ਜਿਹਨੂੰ ਆਪਾਂ ਅਲਸੀ ਕਹਿੰਦੇ ਹਾਂ, ਉਹ 'ਤੇ ਸ਼ਿਫਟ ਹੋ ਜਾਓ। ਓਮੇਗਾ 3, 6, 9 ਤਿੰਨੋਂ ਫੈਟੀ ਐਸਿਡਸ ਨੇ, ਬਲੱਡ ਨੂੰ ਬਹੁਤ ਵਧੀਆ ਢੰਗ ਨਾਲ ਸਾਫ਼ ਕਰਦੀ ਹੈ ਅਲਸੀ। ਸਾਡੇ ਪੁਰਾਣੇ ਬਜ਼ੁਰਗ ਬਹੁਤ ਜ਼ਿਆਦਾ ਖਾਂਦੇ ਸੀ ਅਲਸੀ। ਸੋ ਤੁਸੀਂ ਵੀ ਇਹ ਚੀਜ਼ ਯੂਜ਼ ਕਰਕੇ ਦੇਖਿਓ। ਨੈਕਸਟ ਹੈ ਵਾਲਨਟ, ਅਖਰੋਟ। ਬ੍ਰਾਜ਼ੀਲੀਅਨ ਨਟ ਵੀ ਬਹੁਤ ਇਫੈਕਟਿਵ ਹੈ ਤੇ ਵਾਲਨਟ ਵੀ ਬਹੁਤ ਇਫੈਕਟਿਵ ਹੈ। ਇਹਦੇ 'ਚ ਵੀ ਓਮੇਗਾ 3 ਫੈਟੀ ਐਸਿਡਸ ਨੇ, ਜਿਹੜੇ ਸਾਡੇ ਬ੍ਰੇਨ ਨੂੰ ਤੇ ਬਲੱਡ ਨੂੰ ਬਹੁਤ ਹੱਦ ਤੱਕ ਨਾਰਮਲ ਰੱਖਦੇ ਨੇ। ਬ੍ਰੇਨ ਦੀ ਬਹੁਤ ਅੱਛੀ ਡਾਈਟ ਹੈ ਅਖਰੋਟ। ਸਭ ਤੋਂ ਲਾਸਟ ਗੱਲ ਕਿ ਜਿਹੜਾ ਸਟ੍ਰੈਸ ਹੋਇਆ, ਉਹਦਾ ਸੋਲਿਊਸ਼ਨ ਦੇਖੋ। ਸੋਲਿਊਸ਼ਨ ਕੀ ਹੈ? ਜਿੰਨਾ ਕੁ ਮੈਂ ਆਪਣੀ ਪ੍ਰੈਕਟੀਕਲ ਲਾਈਫ 'ਚ ਦੇਖਿਆ, ਜਿੰਨੇ ਵੀ ਦੁਨੀਆ ਦੇ ਮਸਲੇ ਨੇ, ਉਹ ਦੋ ਪੁਆਇੰਟਸ ਤੇ ਆ ਕੇ ਖੜ੍ਹ ਜਾਂਦੇ ਨੇ। ਅਸੀਂ ਕਿਸੇ ਨੂੰ ਮਾਫ ਨਹੀਂ ਕਰ ਪਾਉਂਦੇ ਜਾਂ ਅਸੀਂ ਗਿਲਟ 'ਚ ਚਲੇ ਗਏ, ਅਸੀਂ ਕਿਸੇ ਤੋਂ ਮਾਫੀ ਨਹੀਂ ਮੰਗ ਪਾਉਂਦੇ। ਮੂੰਹ ਖੋਲ੍ਹਣ ਦੀ ਲੋੜ ਨਹੀਂ, ਸਿਰਫ ਇੱਥੋਂ ਸੋਚੋ, ਉਸ ਬੰਦੇ ਨੂੰ ਮਾਫ ਕਰ ਦਿਓ ਜਿਹਨੇ ਤੁਹਾਨੂੰ ਜਿੰਨਾ ਮਰਜ਼ੀ ਹਰਟ ਕੀਤਾ ਹੋਵੇ, ਉਹਨੂੰ ਸੱਚੇ ਦਿਲੋਂ ਮਾਫ ਕਰ ਦਿਓ। ਤੁਹਾਡੇ ਮਨ ਤੋਂ ਬਹੁਤ ਭਾਰ ਉਤਰ ਜੂਗਾ, ਤੁਸੀਂ ਨੈਚੁਰਲ ਵੇ 'ਚ ਆਪਣਾ ਬਲੱਡ ਪ੍ਰੈਸ਼ਰ ਟਰੀਟ ਕਰ ਲਓਗੇ। ਦੂਸਰਾ ਕਿ ਮੈਂ ਕਿਸੇ ਨੂੰ ਗਲਤ ਕਰ ਦਿੱਤਾ ਜਾਂ ਮੇਰੇ ਤੋਂ ਕੋਈ ਗਲਤੀ ਹੋ ਗਈ, ਤਾਂ ਉਸ ਬੰਦੇ ਤੋਂ ਮਾਫੀ ਮੰਗ ਲਓ। ਬਟ ਫਿਰ ਅਗੇਨ ਮੂੰਹ ਖੋਲ੍ਹਣ ਦੀ ਲੋੜ ਨਹੀਂ, ਤੁਸੀਂ ਇੱਥੋਂ ਥਾਟ ਸੋਚੋ ਕਿ ਯਾਰ, ਆਮ ਸੌਰੀ, ਮੇਰੇ ਤੋਂ ਗਲਤੀ ਹੋ ਗਈ। ਉਹ ਮੈਸੇਜ ਉਸ ਬੰਦੇ ਕੋਲ ਪਹੁੰਚ ਜਾਣਾ ਹੈ, ਤੁਹਾਡੇ ਮਨ ਤੋਂ ਵੀ ਭਾਰ ਉਤਰ ਜਾਊਗਾ। ਅਗਰ ਫਿਰ ਵੀ ਮਸਲਾ ਨਹੀਂ ਹੱਲ ਹੁੰਦਾ, ਆਪਣੇ ਏਰੀਏ ਦਾ ਕੋਈ ਅੱਛਾ ਕਲਾਸੀਕਲ ਹੋਮਿਓਪੈਥ ਲੱਭ ਲਓ, ਉਹਦੇ ਕੋਲ ਜਾ ਕੇ ਆਪਣਾ ਮਨ ਫਰੋਲ ਲਓ, ਉਹ ਨੈਚੁਰਲ ਮੈਡੀਸਨ ਦੇਣਗੇ ਤੁਹਾਨੂੰ, ਤੁਹਾਡਾ ਮਸਲਾ ਠੀਕ ਹੋ ਜਾਊਗਾ। ਸੋ ਪਲੀਜ਼ ਇਹਨਾਂ ਗੱਲਾਂ ਨੂੰ ਯਾਦ ਰੱਖਿਓ। ਮੈਂ ਤੁਹਾਨੂੰ ਬਹੁਤ ਨੈਚੁਰਲ ਵੇ 'ਚ ਟਰੀਟਮੈਂਟ ਦੱਸਿਆ ਹਾਈ ਬਲੱਡ ਪ੍ਰੈਸ਼ਰ ਦਾ, ਸਭ ਤੋਂ ਕਾਮਨ ਬਿਮਾਰੀ ਹੈ।
ਚਲਦੇ ਚਲਦੇ ਬੰਦਿਆਂ ਨੂੰ ਸਾਹ ਚੜ੍ਹ ਰਿਹਾ ਜੀ। ਕਿਉਂ? ਹਾਰਟ ਵਿਚਾਰੇ ਤੇ ਲੋਡ ਹੀ ਇੰਨਾ ਹੈ। ਉਹ ਲੋਡ ਕਰਕੇ ਤੁਰਨ ਨਾਲ ਸਾਹ ਚੜ੍ਹਨ ਲੱਗ ਗਿਆ। ਤੁਸੀਂ ਇਹਨਾਂ ਚੋਂ ਕੁਝ ਗੱਲਾਂ ਵੀ ਅਪਲਾਈ ਕਰ ਲਈਆਂ ਨਾ, ਤੁਹਾਡੀ ਲਾਈਫ ਈਜ਼ੀ ਹੋ ਜਾਊਗੀ, weight ਵੀ ਰਿਡਿਊਸ ਹੋਣਾ ਸ਼ੁਰੂ ਹੋ ਜਾਊਗਾ। ਬਹੁਤੇ ਸਾਹ ਚੜ੍ਹਨ ਦੀ ਜਿਹੜੀ ਪ੍ਰੋਬਲਮ ਹੈ, ਉਹ ਓਬੇਸਿਟੀ ਦੇ ਨਾਲ ਹੈ, ਮੋਟਾਪੇ ਦੇ ਨਾਲ ਹੈ। ਜਦੋਂ ਮੋਟਾਪਾ ਆ ਗਿਆ, ਫਿਰ ਬੀਪੀ ਹੌਲੀ ਹੌਲੀ ਨਾਲ ਹੀ ਗਿਫਟ ਹੋਣਾ ਸ਼ੁਰੂ ਹੋ ਜਾਂਦਾ। ਸੋ I hope ਅੱਜ ਦੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜਿੰਨੀਆਂ ਅਪਲਾਈ ਕਰ ਸਕਦੇ ਹੋ, ਅਪਲਾਈ ਕਰਿਓ। ਬਾਕੀ ਫਿਰ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। Thank you.